ਅ, ਬਿਲਕੁਲ ਜੀ, ਇਹ ਪਹਿਲੀ ਵਾਰੀ ਹੋ ਰਿਹਾ ਕਿ ਚੰਡੀਗੜ੍ਹ ਤੋਂ ਬਾਹਰ ਪੰਜਾਬ ਵਿਧਾਨ ਸਭਾ ਦਾ ਸਮਾਗਮ ਹੋ ਰਿਹਾ ਔਰ ਤਿਆਰੀਆਂ ਸਾਰੀਆਂ ਆਲਮੋਸਟ ਮੁਕੰਮਲ ਨੇ। ਕੱਲ੍ਹ ਦਾ ਦਿਨ ਸਾਡੇ ਕੋਲ ਹੈਗਾ ਔਰ ਇਹ ਪਰਸੋਂ ਇੱਕ ਵਜੇ ਅ, ਕਾਰਵਾਈ ਸਟਾਰਟ ਹੋਏਗੀ, ਸ਼ਾਮ ਤੱਕ ਚੱਲੇਗੀ ਔਰ ਇਹ ਇਤਿਹਾਸ 'ਚ ਪਹਿਲੀ ਵਾਰੀ ਹੋ ਰਿਹਾ ਕਿ ਰਾਜਧਾਨੀ ਤੋਂ ਬਾਹਰ ਪੰਜਾਬ ਵਿਧਾਨ ਸਭਾ ਦਾ ਸਮਾਗਮ ਹੋਏਗਾ।
सर, इसमें एक और भी खास बात है, खुद स्पीकर साहब ने अपनी सीट नीचे रखवाई लगवाई है। सर, उसको क्या देखेंगे, खुद की एक पर्सनल मंशा थी कि ये कदम उठाया जाए, वो किया गया यहाँ पे?
ਹਾਂ, ਬਿਲਕੁਲ ਸਰ, ਅ, ਪਹਿਲਾਂ ਸੀਟ ਉੱਚੀ ਕੀਤੀ ਗਈ ਸੀ, ਪਰ ਉਹਨਾਂ ਨੇ ਆਪ ਇੱਥੇ ਵਿਜ਼ਿਟ ਕੀਤਾ ਹੈ ਔਰ ਉਹਨਾਂ ਨੇ ਅ, ਇੱਕ ਨਿਮਾਣੇ ਸਿੱਖ ਦੇ ਤੌਰ ਤੇ ਇੱਥੇ ਆਉਣਾ ਜ਼ਰੂਰੀ ਅ, ਸਮਝਿਆ, ਨਾ ਕਿ ਕੋਈ ਉੱਚੀ ਪਦਵੀ। ਇੱਥੇ ਗੁਰੂ ਸਾਹਿਬ ਦਾ ਸਥਾਨ ਹੈ ਜਿਹੜਾ, ਉਹ ਵੀ ਉੱਚਾ ਹੈ। ਅ, ਬਿਲਕੁਲ ਜੀ, ਇਹ ਪਹਿਲੀ ਵਾਰੀ ਹੋ ਰਿਹਾ ਕਿ ਚੰਡੀਗੜ੍ਹ ਤੋਂ ਬਾਹਰ ਪੰਜਾਬ ਵਿਧਾਨ ਸਭਾ ਦਾ ਸਮਾਗਮ ਹੋ ਰਿਹਾ ਔਰ ਤਿਆਰੀਆਂ ਸਾਰੀਆਂ ਆਲਮੋਸਟ ਮੁਕੰਮਲ ਨੇ। ਕੱਲ੍ਹ ਦਾ ਦਿਨ ਸਾਡੇ ਕੋਲ ਹੈਗਾ ਔਰ ਇਹ ਪਰਸੋਂ ਇੱਕ ਵਜੇ ਅ, ਕਾਰਵਾਈ ਸਟਾਰਟ ਹੋਏਗੀ, ਸ਼ਾਮ ਤੱਕ ਚੱਲੇਗੀ ਔਰ ਇਹ ਇਤਿਹਾਸ 'ਚ ਪਹਿਲੀ ਵਾਰੀ ਹੋ ਰਿਹਾ ਕਿ ਰਾਜਧਾਨੀ ਤੋਂ ਬਾਹਰ ਪੰਜਾਬ ਵਿਧਾਨ ਸਭਾ ਦਾ ਸਮਾਗਮ ਹੋਏਗਾ।
सर, इसमें एक और भी खास बात है, खुद स्पीकर साहब ने अपनी सीट नीचे रखवाई लगवाई है। सर, उसको क्या देखेंगे, खुद की एक पर्सनल मंशा थी कि ये कदम उठाया जाए, वो किया गया यहाँ पे?
ਹਾਂ, ਬਿਲਕੁਲ ਸਰ, ਅ, ਪਹਿਲਾਂ ਸੀਟ ਉੱਚੀ ਕੀਤੀ ਗਈ ਸੀ, ਪਰ ਉਹਨਾਂ ਨੇ ਆਪ ਇੱਥੇ ਵਿਜ਼ਿਟ ਕੀਤਾ ਹੈ ਔਰ ਉਹਨਾਂ ਨੇ ਅ, ਇੱਕ ਨਿਮਾਣੇ ਸਿੱਖ ਦੇ ਤੌਰ ਤੇ ਇੱਥੇ ਆਉਣਾ ਜ਼ਰੂਰੀ ਅ, ਸਮਝਿਆ, ਨਾ ਕਿ ਕੋਈ ਉੱਚੀ ਪਦਵੀ। ਇੱਥੇ ਗੁਰੂ ਸਾਹਿਬ ਦਾ ਸਥਾਨ ਹੈ ਜਿਹੜਾ, ਉਹ ਵੀ ਉੱਚਾ ਹੈ। ਅ, ਬਿਲਕੁਲ ਜੀ, ਇਹ ਪਹਿਲੀ ਵਾਰੀ ਹੋ ਰਿਹਾ ਕਿ ਚੰਡੀਗੜ੍ਹ ਤੋਂ ਬਾਹਰ ਪੰਜਾਬ ਵਿਧਾਨ ਸਭਾ ਦਾ ਸਮਾਗਮ ਹੋ ਰਿਹਾ ਔਰ ਤਿਆਰੀਆਂ ਸਾਰੀਆਂ ਆਲਮੋਸਟ ਮੁਕੰਮਲ ਨੇ। ਕੱਲ੍ਹ ਦਾ ਦਿਨ ਸਾਡੇ ਕੋਲ ਹੈਗਾ ਔਰ ਇਹ ਪਰਸੋਂ ਇੱਕ ਵਜੇ ਅ, ਕਾਰਵਾਈ ਸਟਾਰਟ ਹੋਏਗੀ, ਸ਼ਾਮ ਤੱਕ ਚੱਲੇਗੀ ਔਰ ਇਹ ਇਤਿਹਾਸ 'ਚ ਪਹਿਲੀ ਵਾਰੀ ਹੋ ਰਿਹਾ ਕਿ ਰਾਜਧਾਨੀ ਤੋਂ ਬਾਹਰ ਪੰਜਾਬ ਵਿਧਾਨ ਸਭਾ ਦਾ ਸਮਾਗਮ ਹੋਏਗਾ।
सर, इसमें एक और भी खास बात है, खुद स्पीकर साहब ने अपनी सीट नीचे रखवाई लगवाई है। सर, उसको क्या देखेंगे, खुद की एक पर्सनल मंशा थी कि ये कदम उठाया जाए, वो किया गया यहाँ पे?
ਹਾਂ, ਬਿਲਕੁਲ ਸਰ, ਅ, ਪਹਿਲਾਂ ਸੀਟ ਉੱਚੀ ਕੀਤੀ ਗਈ ਸੀ, ਪਰ ਉਹਨਾਂ ਨੇ ਆਪ ਇੱਥੇ ਵਿਜ਼ਿਟ ਕੀਤਾ ਹੈ ਔਰ ਉਹਨਾਂ ਨੇ ਅ, ਇੱਕ ਨਿਮਾਣੇ ਸਿੱਖ ਦੇ ਤੌਰ ਤੇ ਇੱਥੇ ਆਉਣਾ ਜ਼ਰੂਰੀ ਅ, ਸਮਝਿਆ, ਨਾ ਕਿ ਕੋਈ ਉੱਚੀ ਪਦਵੀ। ਇੱਥੇ ਗੁਰੂ ਸਾਹਿਬ ਦਾ ਸਥਾਨ ਹੈ ਜਿਹੜਾ, ਉਹ ਵੀ ਉੱਚਾ ਹੈ। ਅ, ਬਿਲਕੁਲ ਜੀ, ਇਹ ਪਹਿਲੀ ਵਾਰੀ ਹੋ ਰਿਹਾ ਕਿ ਚੰਡੀਗੜ੍ਹ ਤੋਂ ਬਾਹਰ ਪੰਜਾਬ ਵਿਧਾਨ ਸਭਾ ਦਾ ਸਮਾਗਮ ਹੋ ਰਿਹਾ ਔਰ ਤਿਆਰੀਆਂ ਸਾਰੀਆਂ ਆਲਮੋਸਟ ਮੁਕੰਮਲ ਨੇ। ਕੱਲ੍ਹ ਦਾ ਦਿਨ ਸਾਡੇ ਕੋਲ ਹੈਗਾ ਔਰ ਇਹ ਪਰਸੋਂ ਇੱਕ ਵਜੇ ਅ, ਕਾਰਵਾਈ ਸਟਾਰਟ ਹੋਏਗੀ, ਸ਼ਾਮ ਤੱਕ ਚੱਲੇਗੀ ਔਰ ਇਹ ਇਤਿਹਾਸ 'ਚ ਪਹਿਲੀ ਵਾਰੀ ਹੋ ਰਿਹਾ ਕਿ ਰਾਜਧਾਨੀ ਤੋਂ ਬਾਹਰ ਪੰਜਾਬ ਵਿਧਾਨ ਸਭਾ ਦਾ ਸਮਾਗਮ ਹੋਏਗਾ।
सर, इसमें एक और भी खास बात है, खुद स्पीकर साहब ने अपनी सीट नीचे रखवाई लगवाई है। सर, उसको क्या लगा कि खुद की एक पर्सनल मंशा थी कि यह कदम उठाया जाए, वो किया गया यहाँ पे?
ਹਾਂ, ਬਿਲਕੁਲ ਸਰ, ਅ, ਪਹਿਲਾਂ ਸੀਟ ਉੱਚੀ ਕੀਤੀ ਗਈ ਸੀ, ਪਰ ਉਹਨਾਂ ਨੇ ਆਪ ਇੱਥੇ ਵਿਜ਼ਿਟ ਕੀਤਾ ਹੈ ਔਰ ਉਹਨਾਂ ਨੇ ਅ, ਇੱਕ ਨਿਮਾਣੇ ਸਿੱਖ ਦੇ ਤੌਰ ਤੇ ਇੱਥੇ ਆਉਣਾ ਜ਼ਰੂਰੀ ਅ, ਸਮਝਿਆ ਹੈ, ਨਾ ਕਿ ਕੋਈ ਉੱਚੀ ਪਦਵੀ। ਇੱਥੇ ਗੁਰੂ ਸਾਹਿਬ ਦਾ ਸਥਾਨ ਹੈ ਜਿਹੜਾ, ਉਹ ਵੀ ਉੱਚਾ ਹੈ।